ਹਲਕਾ ਫਤੇਗੜ ਚੂੜੀਆਂ ਦੇ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਵੱਲੋਂ ਪਾਰਟੀ ਦੇ ਪੁਰਾਣੇ ਨਜ਼ਰ ਅੰਦਾਜ਼ ਕੀਤੇ ਗਏ ਵਰਕਰਾਂ ਵੱਲੋਂ ਅਲੀਵਾਲ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਹਲਕਾ ਫਤੇਗੜ ਚੂੜੀਆਂ ਵਿੱਚ ਚੁਣੇ ਗਏ ਨਵੇਂ ਅਹੁਦੇਦਾਰਾਂ ਅਤੇ ਪੁਰਾਣੇ ਵਰਕਰਾਂ ਵੱਲੋਂ ਪਾਰਟੀ ਦੇ ਆਗੂਆਂ ਦਾ ਧੰਨਵਾਦ ਕੀਤਾ ਗਿਆ ਤੁਸੀਂ ਜੁੜੇ ਰਹੋ ਪਬਲਿਕ क्राइम న్యూਸ ਦੇ ਨਾਲ ਮੈਂ ਸਰਪਾਲ ਸਿੰਘ ਛਿੱਤ ਵਾਇਬਰਜੀ ਕਾ ਖਾਲਸਾ ਵਾਇਬਰਜੀ ਮੇਰਾ ਨਾਮ ਹੀ ਅਨਮੋਲ ਰੰਧਾਵਾ ਤੇ ਮੈਨੂੰ ਜੀ ਪਾਰਟੀ ਵੱਲੋਂ ਜ਼ਿੰਮੇਵਾਰੀ ਲਗਾਈ ਗਈ ਹੈ ਹਲਕਾ ਦਾ ਯੂਥ ਕੋਆਰਡੀਨੇਟਰ ਦੀ ਐਜ਼ ਅ ਯੂਥ ਕਲੱਬ ਤੇ ਆਪਾਂ ਪਾਰਟੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਨੀ ਇੱਥੇ ਸਾਰੇ ਇਕੱਤਰ ਹੋਏ ਹਨ ਤੇ ਪਾਰਟੀ ਦਾ ਬਹੁਤ ਹੀ ਜ਼ਿਆਦਾ ਸਤਿਕਾਰ ਹੈ ਕਿ ਉਹਨਾਂ ਨੇ ਇਹ ਜ਼ਿੰਮੇਵਾਰੀ ਮੈਨੂੰ ਲਗਾਈ ਹੈ ਇਸ ਹਲਕੇ ਦੇ ਵਿੱਚ ਤੇ ਅਸੀਂ ਇਹਦੇ ਵਿੱਚ ਮੈਂ ਤੁਹਾਨੂੰ ਥੋੜਾ ਜਿਹਾ ਇਹ ਵੀ ਬਰੀਫ ਕਰਦਾ ਕਿ ਅਸੀਂ ਕੰਮ ਕੀ ਕਰਨਾ ਹੈ ਯੂਥ ਕਲੱਬਾਂ ਦਾ ਯੂਥ ਕਲੱਬਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਇੱਕ ਅਸੀਂ ਯੂਥ ਦਾ ਪ੍ਰਧਾਨ ਚੁਣਨਾ ਹੈ ਜੀ ਇਲਾ ਸਟੈਪਸਟ ਆਈਆ ਉਸ ਤੋਂ ਬਾਅਦ ਯੂਥ ਡੈਡਾ ਕਲੱਬ ਦਾ ਪ੍ਰਧਾਨ ਚੁਣਿਆ ਉਹ ਆਪਣੀ ਕਮੇਟੀ ਬਣਾਏਗਾ ਉਸ ਪਿੰਡ ਦੀ 21 ਮੈਂਬਰ ਉਸ ਕਮੇਟੀ ਦਾ ਕੰਮ ਹੋਏਗਾ ਆਪਣੇ ਪਿੰਡ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਚੱਲਣਾ ਆਪਣੇ ਪਿੰਡ ਦੇ ਸਪੋਰਟਸ ਪਰਸਨਸ ਨੂੰ ਅੱਗੇ ਲੈ ਕੇ ਜਾਣਾ ਤੇ ਇਹਦੇ ਵਿੱਚ ਇੱਕ ਨਵਾਂ ਹੀ ਇਨਵੋਲਵਮੈਂਟ ਕੀਤੀ ਆ ਉਹ ਹੈਗੀ ਆ ਜੀ ਇਹਦੇ ਵਿੱਚ ਬਿਜ਼ਨਸ ਓਪਰਚ्युनिटीज ਆਹੀਂ ਮਤਲਬ ਕਿ ਉਦਯੋਗ ਵਿੱਚ ਜੋ ਲੈ ਕੇ ਆਉਣਾ ਤੇ ਇਸ ਦੇ ਨਾਲ ਹੀ ਮੈਂ ਸਾਰਿਆਂ ਨੂੰ ਇਹ ਇਨਫੋਰਮੇਸ਼ਨ ਦਿੰਦਿਆਂ ਹੀ ਸਾਰਿਆਂ ਦਾ ਸਤਿਕਾਰ ਤੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇੱਕ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਪਹਿਲਾਂ ਤੇ ਪੰਜਾਬ ਸਰਕਾਰ ਨੇ ਆਪਣਾ ਜਿਹੜੀਆਂ ਨਵੀਆਂ ਨਿਯੁਕਤੀਆਂ ਕੀਤੀਆਂ ਨੇ ਜਿੰਨੇ ਵੀ ਚੇਅਰਮੈਨ ਲਗਾਏ ਗਏ ਆ ਪੰਜਾਬ ਤੇ ਹੋਰ ਬੋਰਡਾਂ ਦੇ ਮੈਂਬਰ ਵਾ ਚੇਅਰਮੈਨ ਵੱਖ-ਵੱਖ ਅਹੁਦਿਆਂ ਤੇ ਜਿੰਨਾਂ ਨੂੰ ਜਿੰਮੇਵਾਰੀਆਂ ਮਿਲੀਆਂ ਵਾ ਉਹਨਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਾਂ ਦੇਣਾ ਤੇ ਬਹੁਤ-ਬਹੁਤ ਵਧਾਈ ਆ ਜਿਹੜੀ ਉਹ ਆਪਣੇ ਜੁਮੇਰ ਜਿਹੜੀ ਉਹ ਬੜੀ ਇਮਾਨਦਾਰੀਆਂ ਦਾ ਮਾਣਗੇ ਤੇ ਰੰਗਲਾ ਪੰਜਾਬ ਬਣਾਉਣ ਵਾਸਤੇ ਮਾਨ ਸਾਹਿਬ ਦੇ ਨਾਲ ਸਾਰੇ ਜਿਹੜਾ ਮਤਲਬ ਨਾਲ ਮਿਲ ਕੇ ਸਾਰੇ ਕੰਮ ਕਰਨਗੇ ਨਾਲ ਮਿਲ ਕੇ ਔਰ ਦੂਜੇ ਨੰਬਰ ਤੇ ਬਹੁਤ ਹੀ ਵਧਾਈ ਦੇ ਪਾਤਰ ਨੇ ਸਾਡਾ ਵੀਰ ਹਲਕਾ ਫਤੇਗਰ ਚੂੜੀਆਂ ਦਾ ਪ੍ਰਧਾਨ ਔਰ ਕੋਆਰਡੀਨੇਟਰ ਲਾਇਆ ਗਿਆ ਇਹਨਾਂ ਨੂੰ ਤੇ ਹਲਕੇ ਦੇ ਵਿੱਚ ਪੂਰਾ ਜ਼ੋਰ ਲਗਾ ਕੇ ਜਿੰਨੇ ਵੀ ਨੌਜਵਾਨਾਂ ਨੂੰ ਨਾਲ ਜੁੜਨਗੇ ਔਰ ਨਸ਼ਿਆਂ ਤੋਂ ਦੂਰ ਰੱਖ ਕੇ ਨੌਜਵਾਨਾਂ ਨੂੰ ਚੱਗੇ ਪਾਸੇ ਲਾ ਕੇ ਔਰ ਕਲੱਬਾਂ ਦਾ ਜਿਹੜਾ ਆਪਣਾ ਨਿਰਮਾਣ ਕੀਤਾ ਜਾਊਗਾ ਔਰ ਬਾਕੀ ਜਿਹੜਾ ਜਿੰਨੇ ਵੀ ਨੌਜਵਾਨ ਹੈ ਇਹਨਾਂ ਨੂੰ ਚੰਗੇ ਰਸਤੇ ਤੇ ਪਾ ਕੇ ਔਰ ਜਿੱਥੇ ਵੀ ਕਿਤੇ ਨਸ਼ੇ ਦੀ ਜਿਹੜੀ ਲਹੰਮਤ ਆ ਪੰਜਾਬ ਸਰਕਾਰ ਨੇ ਜਿਹੜਾ ਸ਼ੁਰੂ ਕੀਤਾ ਵਾ ਕਿ ਯੁੱਧ ਨਸ਼ਾ ਵਿਰੁੱਧ ਉਹਦੇ ਵਿੱਚ ਸਾਰੇ ਹੀ ਨੌਜਵਾਨ ਆ ਪਿੰਡਾਂ ਦੀਆਂ ਪੰਚਾਇਤਾਂ ਔਰ ਜਿੰਦੇ ਵੀ ਪਿੰਡਾਂ ਦੇ ਬਹੁਤ ਮੇਰੇ ਆ ਸਾਰੇ ਹੀ ਆਪਣਾ ਯੋਗਦਾਨ ਪਾ ਰਹੇ ਆ ਔਰ ਨੌਜਵਾਨਾਂ ਨੂੰ ਬੇਨਤੀ ਆ ਕਿ ਜਿੱਥੇ ਵੀ ਕੋਈ ਮਾਰੀ ਸੋਸਾਇਟੀ ਦਾ ਬੜਾ ਮਾੜਾ ਅਸਰ ਬੰਦਾ ਵਾ ਉਹਦੇ ਬਾਰੇ ਸਾਰੀ ਜਿਹੜੀ ਜਾਣਕਾਰੀ ਦਿੱਤੀ ਜਾਵੇ ਔਰ ਪੰਜਾਬ ਸਰਕਾਰ ਦੇ ਨਾਲ ਹੋ ਕੇ ਔਰ ਜਿਹੜਾ ਸਾਡੇ ਪੰਜਾਬ ਦੇ ਉੱਤੇ ਇੱਕ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪਾਰਟੀ ਦੇ ਪ੍ਰੋਗਰਾਮ ਬਾਰੇ ਇਹਨਾਂ ਨੇ ਦੱਸਿਆ ਜਿਸ ਤਰ੍ਹਾਂ ਜੁਨਤ ਕਲਪਾਂ ਬਾਰੇ ਤੋਂ ਇਹ ਪਾਰਟੀ ਦੀ ਬਹੁਤ ਵਧੀਆ ਨੀਤੀ ਹੈ। ਤੋਂ ਇਸ ਤਰ੍ਹਾਂ ਦੇ ਯੂਥ ਬਲੱਡ ਜਿਹੜੇ ਇਹੋ ਜਿਹੀਆਂ ਨੀਤੀਆਂ ਨੂੰ ਅੱਗੇ ਵਧਾ ਸਕਦੇ ਆ। ਤੋਂ ਮੈਨੂੰ ਬਹੁਤ ਖੁਸ਼ੀ ਆ ਕਿ ਅਨਮੋਲ ਜੀ ਨੂੰ ਇੱਕ ਬਹੁਤ ਵਧੀਆ ਅਹੁਦੇ ਦੇ ਕੇ ਨੂੰ ਅੱਜ ਆ ਗਿਆ। ਬਾਕੀ ਤੁਸੀਂ ਸਾਰੇ ਸਾਥੀ ਬਹੁਤ ਖੁਸ਼ੀ ਮਨਾ ਰਹੇ ਨੇ ਬਹੁਤ ਖੁਸ਼ ਨੇ ਇਸ ਗੱਲ ਤੇ ਇਹਨਾਂ ਨੂੰ ਬਹੁਤ ਬਧਾਈ। ਹਾਂ ਜੀ ਮੈਂ ਸਾਫਕਾਰ ਸਰਪੰਚ ਲੰਗਰਵਾ ਸਰਦਾਰ ਚਸਪਾਲ ਸਿੰਘ ਬਧਾਵਾ ਮੈਂ ਅਨਮੋਲ ਜੀ ਨੂੰ ਜੋ ਹਤੀ ਜਮਾਇਰੀ ਮਿਲਦੇ ਬਹੁਤ ਬਹੁਤ ਸਹਾਇਜ ਹਨ ਹਰ ਇੱਕ ਚੀਜ਼ ਦਾ ਸਾਨੂੰ ਦੁੱਖ ਵੀ ਹੈਗਾ ਕਿ ਸਾਡੇ ਹਲਕੇ ਦਾ ਚੇਅਰ ਬੇਹਟਾ ਕੇ ਦੂਸਰੇ ਹਲਕੇ ਵਿੱਚ ਦੇਖ ਲਾਉਣਾ ਚਾਹੀਦਾ